ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਸੀਗਾ ਆਪਣੇ ਪਿੰਡ ਜਹਾਂਗੀਰ ਤੇ ਤੁਸੀਂ ਪਾਣੀ ਦਾ ਲੈਵਲ ਚੈੱਕ ਕਰ ਸਕਦੇ ਹੋ ਕਿ ਕਿੰਨਾ ਉੱਚਾ ਚਲਾ ਗਿਆ। ਪਿੰਡ ਦਾ ਮਾਹੌਲ ਚੈੱਕ ਕਰਨ ਲਈ ਅਸੀਂ ਪਿੰਡ ਤੋਂ ਬਾਹਰ ਜਾ ਪੁੱਜੇ, ਜਿੱਥੇ ਕਿ ਲੋਕਾਂ ਦੇ ਘਰਾਂ ਵਿੱਚ ਪਾਣੀ ਇਕੱਠਾ ਹੋ ਗਿਆ ਸੀ ਅਤੇ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ। ਤੇ ਇਹਨਾਂ ਨਾਲ ਗੱਲਬਾਤ ਕਰਦੇ ਦੌਰਾਨ ਇਹਨਾਂ ਨੇ ਸਾਨੂੰ ਦੱਸਿਆ ਕਿ ਲਗਾਤਾਰ ਮੀਂਹ ਤਿੰਨ ਦਿਨਾਂ ਤੋਂ ਕਾਫੀ ਪੈ ਰਿਹਾ ਸੀ, ਜਿਸ ਨਾਲ ਅਨੇਕਾਂ ਹੀ ਮੁਸ਼ਕਲਾਂ ਦਾ ਸਾਹਮਣਾ ਸਾਨੂੰ ਕਰਨਾ ਪਿਆ।
ਗਲੀ ਮੁਹੱਲਿਆਂ ਵਿੱਚ ਬਹੁਤ ਜ਼ਿਆਦਾ ਪਾਣੀ ਜਮ੍ਹਾਂ ਹੋ ਗਿਆ ਸੀਗਾ। ਜਦ ਅਸੀਂ ਪਿੰਡ ਵਿੱਚ ਜਾ ਪੁੱਜੇ ਤਾਂ ਸਾਡੀ ਅਨੇਕਾਂ ਲੋਕਾਂ ਨਾਲ ਗੱਲਬਾਤ ਹੋਈ। ਉੱਥੇ ਸਾਨੂੰ ਦੱਸਿਆ ਵੀ ਮੀਂਹ ਪੈਣ ਕਾਰਨ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ, ਘਰ ਦੀਆਂ ਛੱਤਾਂ ਚੋਣ ਲੱਗ ਪਈਆਂ, ਪਾਣੀ ਅੰਦਰ ਜਮ੍ਹਾਂ ਹੋ ਗਿਆ।
ਪਰ ਅਸੀਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਨ ਲਈ ਪਿੰਡ ਵੱਲ ਨੂੰ ਚੱਲ ਪਏ। ਇਹ ਬ੍ਰਦਰ ਸਾਨੂੰ ਉਹਨਾਂ ਘਰਾਂ ਵੱਲ ਲਿਜਾ ਰਹੇ ਸੀ ਜਿੱਥੇ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋ ਗਿਆ। ਜਿਵੇਂ ਕਿ ਤੁਸੀਂ ਚੈੱਕ ਕਰ ਸਕਦੇ ਹੋ ਕਿ ਇਹਨਾਂ ਦੇ ਆਪਣੇ ਘਰ ਵਿੱਚ ਹੀ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ। ਜਿਵੇਂ ਕਿ ਤੁਸੀਂ ਦੇਖ ਸਕਦੇ ਪਾਣੀ ਇਹਨਾਂ ਦੇ ਘਰ ਦੇ ਅੰਦਰ ਚਲਾ ਗਿਆ।
ਕਾਫੀ ਮਾਤਰਾ ਵਿੱਚ ਪਾਣੀ
ਇਹਨਾਂ ਲਈ ਖਾਣ ਪੀਣ ਦਾ ਪ੍ਰਬੰਧ ਕੋਈ ਨਹੀਂ ਸੀ। ਜਿਵੇਂ ਕਿ ਤੁਸੀਂ ਚੈੱਕ ਕਰ ਸਕਦੇ ਹੋ ਵੀ ਭਾਰੀ ਨੁਕਸਾਨ ਹੋਣ ਕਾਰਨ ਇਹਨਾਂ ਦੇ ਡੰਗਰ ਪਸ਼ੂ ਦਾ ਵੀ ਬਹੁਤ ਔਖਾ ਹੋ ਗਿਆ ਸੀ। ਇੰਨੇ ਜ਼ਿਆਦਾ ਮੀਂਹ ਕਾਰਨ ਇਹਨਾਂ ਦੇ ਖਾਣ ਪੀਣ ਦੀਆਂ ਵਸਤੂਆਂ ਵੀ ਖਰਾਬ ਹੋ ਚੁੱਕੀਆਂ ਸੀ। ਘਰ ਵਾਲਿਆਂ ਨੂੰ ਪੁੱਛਣ ਸਮੇਂ ਇਹਨਾਂ ਨੇ ਸਾਨੂੰ ਦੱਸਿਆ ਕਿ ਸਾਡੇ ਲਈ ਬੈਠਣ ਨੂੰ ਵੀ ਜਗ੍ਹਾ ਨਹੀਂ ਬਚੀ, ਇੰਨਾ ਨੁਕਸਾਨ ਸਾਡਾ ਹੋ ਗਿਆ। ਇਹਨਾਂ ਨੇ ਸਾਨੂੰ ਦੱਸਿਆ ਕਿ ਅਨੇਕਾਂ ਹੀ ਲੋਕ ਸਾਡੇ ਘਰ ਆ ਕੇ ਚਲੇ ਗਏ ਅਤੇ ਕਿਸੇ ਨੇ ਵੀ ਸਾਡੀ ਕੋਈ ਮਦਦ ਨਹੀਂ ਕੀਤੀ।
ਅਸੀਂ ਪਿੰਡ ਵੱਲ ਨੂੰ ਚੱਲ ਪਏ ਅਤੇ ਪਿੰਡ ਵਾਲਿਆਂ ਨੇ ਸਾਨੂੰ ਦੱਸਿਆ ਕਿ ਸਾਡੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਹੋ ਚੁੱਕੇ ਨੇਗੇ, ਕਿਉਂਕਿ ਤਿੰਨ ਦਿਨ ਲਗਾਤਾਰ ਮੀਂਹ ਪੈਣ ਕਾਰਨ ਅਨੇਕਾਂ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪਿੰਡ ਦੇ ਹੀ ਬ੍ਰਦਰ ਇੱਕ ਸਾਨੂੰ ਖੜ੍ਹੇ ਨਜ਼ਰ ਆਏ, ਜਿਨ੍ਹਾਂ ਨੇ ਕਿ ਸਾਨੂੰ ਪਿੰਡ ਦੇ ਹਾਲਾਤਾਂ ਬਾਰੇ ਦੱਸਿਆ।
ਬਾਈ, ਕੀ ਹਾਲਾਤ ਨੇ ਜੀ ਪਿੰਡ ਦੇ?
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਵੀਰੇ, ਪਿੰਡ ਜਹਾਂਗੀਰ ਵਿਖੇ ਸੁਬਾਹ ਦਾ ਮੀਂਹ ਪੈ ਰਿਹਾ ਸੀਗਾ। ਤੁਹਾਨੂੰ ਪਤਾ ਹੀ ਆ ਆਪਣੇ ਪੰਜਾਬ ਦਾ ਕਿੰਨਾ ਬੁਰਾ ਹਾਲ ਆ।
ਹਾਂਜੀ।
ਪਾਣੀ ਆਉਣ ਕਰਕੇ ਪਿੰਡ ਦੇ ਟੋਭੇ ਸਾਰੇ ਚ ਪੂਰੀ ਤਰ੍ਹਾਂ ਭਰ ਚੁੱਕੇ ਨੇ। ਸੜਕਾਂ ਤੇ ਪਾਣੀ ਦੋ ਦੋ ਫੁੱਟ ਚੜ੍ਹਿਆ ਪਿਆ ਵੀਰੇ, ਬਹੁਤ ਔਖਾ ਹੋਇਆ ਪਿਆ।
ਹਾਂਜੀ। ਘਰਾਂ ਬਾਰੇ ਵੀ ਬਿਆਨ ਕਰ ਦਿਓ ਜੀ। ਘਰਾਂ ਦੇ ਪਾਣੀ।
ਘਰਾਂ ਦੇ ਹਾਲਾਤ, ਲੋਕਾਂ ਦੇ ਪੱਕੇ ਘਰ ਨੇ, ਪੱਕੇ ਘਰ ਵੀ ਵੀਰੇ ਚੋਈ ਜਾ ਰਹੇ ਨੇ।
ਹਾਂਜੀ।
ਸੜਕਾਂ ਤੇ ਚਿੱਕੜ ਹੋਇਆ ਪਿਆ ਗਾ, ਬੱਚਿਆਂ ਨੂੰ ਆਉਣ ਜਾਣ 'ਚ ਬਹੁਤ ਦਿੱਕਤ ਆ ਰਹੀ ਹੈ। ਸਾਨੂੰ ਆਪਣੇ ਪਿੰਡ ਦੇ ਸਾਰਿਆਂ ਨੂੰ ਦਿੱਕਤ ਆ ਰਹੀ ਹੈ ਵੀਰੇ।
ਹਾਂਜੀ।
ਤੇ ਪਾਣੀ ਬਹੁਤ ਜ਼ਿਆਦਾ ਖੜਾ ਹੈ, ਸਾਨੂੰ ਸਾਰਿਆਂ ਨੂੰ ਦਿੱਕਤ ਆ ਰਹੀ ਹੈਗੀ ਪਾਣੀ ਦੀ।
ਬਹੁਤ ਧੰਨਵਾਦ ਜੀ। ਹਾਂਜੀ, ਬਹੁਤ ਹੀ ਚੰਗੀ ਤਰ੍ਹਾਂ ਇਹਨਾਂ ਬ੍ਰਦਰ ਨੇ ਸਾਨੂੰ ਬਿਆਨ ਕੀਤਾ ਕਿ ਪਿੰਡ ਦੇ ਹਾਲਾਤ ਕਿਸ ਤਰ੍ਹਾਂ ਦੇ ਸੀ। ਇਸ ਵੀਡੀਓ ਤੇ ਲਾਈਕ, ਕਮੈਂਟ ਐਂਡ ਸ਼ੇਅਰ ਕਰਨਾ ਨਾ ਭੁੱਲਣਾ। ਤੁਹਾਡੇ ਲਈ ਨਵੀਆਂ-ਨਵੀਆਂ ਅਪਡੇਟਾਂ ਆਪਾਂ ਲਿਆਉਂਦੇ ਰਹਾਂਗੇ। Thank you.
Punjab ਦੇ ਮਾੜੇ ਹਾਲਾਤ ਦੇਖਦੇ ਹੋਏ ਹੜ੍ਹਾਂ ਦੀ ਚਪੇਟ ਵਿੱਚ ਆਏ ਲੋਕਾਂ ਦੀ ਜ਼ਿਆਦਾ ਤੋਂ ਜ਼ਿਆਦਾ ਮਦਦ ਕਰੋ।